ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਜਦੋਂ ਆਪਾਂ ਅੱਧੀ ਅਧੂਰੀ ਗੱਲ ਸੁਣਦੇ ਆ ਤਾਂ ਗੱਲ ਦੀ ਪੂਰੀ ਸਮਝ ਹੀ ਨਹੀਂ ਆਉਂਦੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਇਸ ਕਰਕੇ ਆਪ ਜੀ ਇਹ ਵੀਡੀਓ ਨੂੰ ਪੂਰਾ ਸੁਣਨਾ। ਜੇ ਵੀਡੀਓ ਦੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ, ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਦਿਆ ਕਰੋ। ਤਾਂ ਆਓ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਦੀਵਾਲੀ ਦਾ ਨਾਮ ਸੁਣਦਿਆਂ ਸਾਰ ਹੀ ਸਾਡੇ ਮਨ ਦੇ ਵਿੱਚ ਇਹਨਾਂ ਚੀਜ਼ਾਂ ਦਾ ਖਿਆਲ ਆਪਣੇ ਆਪ ਹੀ ਆ ਜਾਂਦਾ ਏ। ਸਭ ਤੋਂ ਪਹਿਲਾਂ ਘਰਾਂ ਦੀ ਸਾਫ਼ ਸਫਾਈ, ਦੂਸਰਾ ਪਟਾਕੇ, ਤੀਸਰਾ ਦੀਵੇ, ਚੌਥਾ ਮਿਠਾਈਆਂ, ਪੰਜਵਾਂ ਨਵੇਂ-ਨਵੇਂ ਕੱਪੜੇ। ਕਿਉਂਕਿ ਹਰ ਸਾਲ ਆਪਾਂ ਇਸੇ ਤਰ੍ਹਾਂ ਹੀ ਦੀਵਾਲੀ ਮਨਾਉਂਦੇ ਹਾਂ। ਲੋਕ ਦੀਵਾਲੀ ਆਉਣ ਤੋਂ ਕਈ ਦਿਨ ਪਹਿਲਾਂ ਹੀ ਆਪੋ ਆਪਣੇ ਘਰਾਂ ਦੀ ਸਾਫ਼ ਸਫਾਈ ਕਰਨੀ ਸ਼ੁਰੂ ਕਰ ਦਿੰਦੇ ਆ। ਭਾਵੇਂ ਕਿ ਹਰ ਰੋਜ਼ ਘਰ ਦੀ ਸਾਫ਼ ਸਫਾਈ ਕੀਤੀ ਜਾਂਦੀ ਆ, ਪਰ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਖਾਸ ਕਰਕੇ ਦੀਵਾਲੀ ਦੇ ਤਿਉਹਾਰ ਨੂੰ ਮੁੱਖ ਰੱਖਦਿਆਂ ਹੋਇਆਂ ਘਰ ਦਾ ਹਰ ਕੋਨਾ ਸਾਫ਼ ਕਰਕੇ ਸਵਾਰਿਆ ਜਾਂਦਾ, ਸਜਾਇਆ ਜਾਂਦਾ। ਕਿਉਂਕਿ ਸਿਆਣੇ ਕਹਿੰਦੇ ਵੀ ਜਿੰਨੀ ਘਰ ਦੇ ਵਿੱਚ ਸਾਫ਼ ਸਫਾਈ ਹੋਵੇਗੀ, ਓਨਾ ਹੀ ਘਰ ਦੇ ਵਿੱਚ ਧਨ ਦੌਲਤ ਸੁੱਖ ਸਮਰਿੱਧੀ ਵਾਸ ਕਰੇਗੀ, ਓਨਾ ਹੀ ਘਰ ਦੇ ਜੀ ਤਰੱਕੀ ਕਰਨਗੇ। ਪਰ ਕਈ ਲੋਕ ਕਹਿ ਦਿੰਦੇ ਆ ਵੀ ਘਰ ਦੀ ਸਾਫ਼ ਸਫਾਈ ਦਾ ਪੈਸੇ ਦੇ ਨਾਲ ਕੀ ਸੰਬੰਧ, ਸੁੱਖ ਸਮਰਿੱਧੀ ਦੇ ਨਾਲ ਕੀ ਸੰਬੰਧ, ਕਿਉਂਕਿ ਘਰ ਵਿੱਚ ਪੈਸਾ ਤਾਂ ਮਿਹਨਤ ਕੀਤਿਆਂ ਆਉਂਦਾ ਏ। ਤਾਂ ਸੰਗਤ ਜੀ, ਇਹ ਵੀ ਗੱਲ ਸੱਚ ਆ, ਪਰ ਨਾਲ ਹੀ ਨਾਲ ਇਹ ਵੀ ਗੱਲ ਸੱਚ ਆ ਕਿ ਘਰ ਦੀ ਸਾਫ਼ ਸਫਾਈ ਦਾ ਸੰਬੰਧ ਪੈਸੇ ਦੇ ਨਾਲ ਵੀ ਪੂਰਾ ਏ, ਕਿਉਂਕਿ ਜਿੰਨੀ ਸਾਡੇ ਘਰ ਦੇ ਵਿੱਚ ਸਾਫ਼ ਸਫਾਈ ਹੋਵੇਗੀ, ਓਨਾ ਹੀ ਸਾਡਾ ਮਨ ਸ਼ਾਂਤ ਰਹਿੰਦਾ ਏ, ਓਨਾ ਹੀ ਸਾਡਾ ਮਨ ਖੁਸ਼ ਰਹਿੰਦਾ ਏ। ਜਿੰਨੀ ਸਾਡੇ ਘਰ ਦੀ ਸਾਫ਼ ਸਫਾਈ ਹੋਵੇਗੀ, ਸਾਡੇ ਸਰੀਰ ਦੀ ਸਾਫ਼ ਸਫਾਈ ਹੋਵੇਗੀ, ਓਨਾ ਹੀ ਸਾਡਾ ਤਨ ਤੰਦਰੁਸਤ ਰਹਿੰਦਾ ਏ। ਤੇ ਫਿਰ ਜਦੋਂ ਤਨ ਤੰਦਰੁਸਤ ਹੋਵੇਗਾ, ਮਨ ਖੁਸ਼ ਹੋਵੇਗਾ, ਤਾਂ ਅਸੀਂ ਆਪਣਾ ਧਿਆਨ ਆਪਣੇ ਕੰਮਾਂ ਕਾਰਾਂ ਤੇ ਵਧੀਆ ਤਰੀਕੇ ਦੇ ਨਾਲ ਲਾ ਪਾਉਂਦੇ ਹਾਂ। ਆਪਣੇ ਕੰਮਕਾਰ ਨੂੰ ਪੂਰੇ ਧਿਆਨ ਦੇ ਨਾਲ, ਪੂਰੇ ਮਨ ਦੇ ਨਾਲ, ਪੂਰੀ ਮਿਹਨਤ ਦੇ ਨਾਲ ਕਰ ਪਾਉਂਦੇ ਹਾਂ। ਤੇ ਫਿਰ ਜਿਸ ਵੀ ਕੰਮ ਨੂੰ ਆਪਾਂ ਪੂਰੇ ਮਨ ਦੇ ਨਾਲ, ਪੂਰੀ ਮਿਹਨਤ ਦੇ ਨਾਲ ਕਰਦੇ ਹਾਂ, ਉਸ ਕੰਮ ਦੇ ਵਿੱਚ ਸਫਲਤਾ ਮਿਲਣੀ ਵੀ ਤੈਅ ਹੋ ਜਾਂਦੀ ਆ। ਇਸ ਕਰਕੇ ਘਰ ਦੀ ਸਾਫ਼ ਸਫਾਈ ਦਾ ਪੂਰਾ ਪੂਰਾ ਸੰਬੰਧ ਆ ਸਾਡੀ ਤੰਦਰੁਸਤੀ, ਤਰੱਕੀ ਦੇ ਨਾਲ। ਪਰ ਜੇਕਰ ਘਰ ਦੇ ਵਿੱਚ ਖਿਲਾਰਾ ਪਿਆ ਹੋਵੇ, ਥਾਂ ਥਾਂ ਤੇ ਗੰਦਗੀ ਹੋਵੇ, ਤਾਂ ਇਹਦੇ ਨਾਲ ਮਨ ਵੀ ਅਸ਼ਾਂਤ ਰਹਿੰਦਾ ਏ ਅਤੇ ਤਨ ਨੂੰ ਵੀ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗ ਸਕਦੀਆਂ ਨੇ। ਸੋ ਇਸ ਕਰਕੇ ਕਿਹਾ ਜਾਂਦਾ ਵੀ ਜਿੰਨੀ ਘਰ ਦੇ ਵਿੱਚ ਸਾਫ਼ ਸਫਾਈ ਹੋਵੇਗੀ, ਓਨਾ ਹੀ ਘਰ ਵਿੱਚ ਸੁੱਖ ਸਮਰਿੱਧੀ ਆਵੇਗੀ। ਪਰ ਸੰਗਤ ਜੀ, ਘਰ ਦੀ ਸਾਫ਼ ਸਫਾਈ ਦੇ ਨਾਲ ਨਾਲ, ਸਾਡੇ ਤਨ ਦੀ ਸਾਫ਼ ਸਫਾਈ ਦੇ ਨਾਲ ਨਾਲ ਸਾਡੇ ਮਨ ਦੀ ਸਾਫ਼ ਸਫਾਈ ਵੀ ਬਹੁਤ ਜ਼ਰੂਰੀ ਆ, ਕਿਉਂਕਿ ਸਾਡੇ ਮਨ ਦੇ ਵਿੱਚ ਵੀ ਕਈ ਤਰ੍ਹਾਂ ਦਾ ਖਿਲਾਰਾ ਪਿਆ ਏ। ਤਾਂ ਜੇਕਰ ਇਸ ਦੀਵਾਲੀ ਤੇ ਅਸੀਂ ਆਪਦੇ ਮਨ ਦੀ ਵੀ ਸਾਫ਼ ਸਫਾਈ ਚੰਗੀ ਤਰ੍ਹਾਂ ਕਰ ਲਈਏ, ਮਨ ਦੇ ਖਿਲਾਰੇ ਨੂੰ ਵੀ ਸਮੇਟ ਲਈਏ, ਤਾਂ ਫਿਰ ਤਾਂ ਸੋਨੇ ਉੱਤੇ ਸੁਹਾਗੇ ਵਾਲੀ ਗੱਲ ਹੋ ਜਾਵੇਗੀ। ਪਹਿਲਾਂ ਗੱਲ ਕਰੀਏ ਕਿ ਮਨ ਦਾ ਖਿਲਾਰਾ ਕੀ ਆ। ਤਾਂ ਇਹ ਮਨ ਦਾ ਖਿਲਾਰਾ ਹੈ ਸਾਡੇ ਮਨ ਦੇ ਔਗਣ, ਮਨ ਦੀ ਮੈਲ, ਜਿਵੇਂ ਮਨ ਦੇ ਵਿੱਚ ਕਿਸੇ ਦੇ ਪ੍ਰਤੀ ਈਰਖਾ, ਨਫ਼ਰਤ, ਗੁੱਸੇ ਦਾ ਹੋਣਾ, ਇਹ ਸਭ ਚੀਜ਼ਾਂ ਦਾ ਮਾੜਾ ਪ੍ਰਭਾਵ ਸਾਡੇ ਆਪਣੇ ਆਪ ਦੇ ਉੱਤੇ ਵੀ ਪੈਂਦਾ ਏ। ਸਾਨੂੰ ਲੱਗਦਾ ਹੁੰਦਾ ਏ ਕਿ ਸਾਡੇ ਮਨ ਦੇ ਵਿੱਚ ਗੁੱਸਾ ਦੂਜਿਆਂ ਦੇ ਪ੍ਰਤੀ ਆ, ਅਸੀਂ ਆਪਦੇ ਮਨ ਦੇ ਵਿੱਚ ਈਰਖਾ ਰੱਖਦੇ ਤਾਂ ਦੂਜਿਆਂ ਦੇ ਪ੍ਰਤੀ ਆ, ਪਰ ਇਹਦਾ ਮਾੜਾ ਪ੍ਰਭਾਵ ਸਾਡੇ ਕੰਮਾਂ ਕਾਰਾਂ ਤੇ ਪਹਿਲਾਂ ਪੈਂਦਾ ਹੈ। ਗੁੱਸਾ ਅਸੀਂ ਰੱਖਦੇ ਤਾਂ ਦੂਜਿਆਂ ਦੇ ਪ੍ਰਤੀ ਆ, ਪਰ ਸਾਡੇ ਇਹ ਗੁੱਸੇ ਦਾ ਸਭ ਤੋਂ ਪਹਿਲਾਂ ਮਾੜਾ ਅਸਰ ਸਾਡੀ ਖੁਦ ਦੀ ਸਿਹਤ, ਸਾਡੇ ਖੁਦ ਦੇ ਕੰਮਾਂ ਕਾਰਾਂ ਤੇ, ਸਾਡੇ ਖੁਦ ਦੇ ਰਿਸ਼ਤਿਆਂ ਤੇ ਪੈਂਦਾ ਹੈ, ਕਿਉਂਕਿ ਇਹ ਚੀਜ਼ਾਂ ਜਿੱਥੇ ਵੀ ਜਾਂਦੀਆਂ ਨੇ ਨਾ, ਉੱਥੇ ਮਨ ਨੂੰ ਭਟਕਾਉਂਦੀਆਂ ਨੇ। ਸੋ ਇਹਨਾਂ ਚੀਜ਼ਾਂ ਤੋਂ ਦੂਰ ਰਹਿਣਾ ਹੈ। ਜਿੰਨਾ ਹੀ ਮਨ ਸ਼ਾਂਤ ਹੋਵੇਗਾ, ਮਨ ਖੁਸ਼ ਹੋਵੇਗਾ, ਓਨਾ ਹੀ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਸੁਖੀ ਰਹਿ ਸਕਦੇ ਹਾਂ, ਆਪਣੇ ਹਰ ਕੰਮ ਨੂੰ ਵਧੀਆ ਤਰੀਕੇ ਦੇ ਨਾਲ ਕਰ ਪਾਵਾਂਗੇ। ਈਰਖਾ ਵਸ ਪਿਆ ਹੋਇਆ ਮਨੁੱਖ, ਗੁੱਸੇ ਦੇ ਵਿੱਚ ਰਹਿਣ ਵਾਲਾ ਮਨੁੱਖ ਆਪਣੇ ਕੰਮ ਧੰਦਿਆਂ ਨੂੰ ਵਧੀਆ ਤਰੀਕੇ ਦੇ ਨਾਲ ਨਹੀਂ ਕਰ ਪਾਉਂਦਾ, ਕਿਉਂਕਿ ਉਹਦਾ ਪੂਰਾ ਪੂਰਾ ਧਿਆਨ ਦੂਜਿਆਂ ਦੀ ਜ਼ਿੰਦਗੀ ਦੇ ਵਿੱਚ ਰਹਿੰਦਾ ਹੈ। ਸੋ ਇਹ ਈਰਖਾ, ਗੁੱਸਾ, ਨਫ਼ਰਤ, ਇਹਨੂੰ ਮਨ ਦੇ ਵਿੱਚੋਂ ਕੱਢ ਕੇ ਮਨ ਦੇ ਵਿੱਚ ਪ੍ਰੇਮ, ਪਿਆਰ, ਭਲੇ ਦੀ ਭਾਵਨਾ ਲੈ ਕੇ ਆਉਣੀ ਆ। ਤਾਂ ਇਹ ਸਭ ਕੁਝ ਤਾਂ ਹੋਵੇਗਾ ਜਦੋਂ ਸਾਡੇ ਅੰਦਰ ਨਾਮ ਦਾ ਦੀਵਾ ਜਗੇਗਾ, ਗੁਰੂ ਦੇ ਗਿਆਨ ਦਾ ਦੀਵਾ ਜਗੇਗਾ। ਤਾਂ ਇਸ ਵਾਰ ਇਸ ਦੀਵਾਲੀ ਤੇ ਘਰ ਦੀ ਸਾਫ਼ ਸਫਾਈ ਦੇ ਨਾਲ ਨਾਲ ਆਪਦੇ ਮਨ ਦੀ ਵੀ ਸਾਫ਼ ਸਫਾਈ ਕਰਨੀ ਆ। ਮਨ ਦੇ ਵਿੱਚ ਜੋ ਵੀ ਕਿਸੇ ਦੇ ਪ੍ਰਤੀ ਗਿਲੇ ਸ਼ਿਕਵੇ, ਸ਼ਿਕਾਇਤਾਂ, ਉਹਨੂੰ ਦੂਰ ਕਰਕੇ ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜਨਾ ਹੈ। ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਆ ਕਿ ਮਹਾਰਾਜ ਸੱਚੇ ਪਾਤਸ਼ਾਹ, ਆ ਕੇ ਮੇਰੇ ਮਨ ਵਿੱਚ ਵਸੋ।
ਮੇਰੇ ਮਨ ਦੀ ਭਟਕਣਾ ਨੂੰ ਦੂਰ ਕਰੋ, ਮੇਰੇ ਮਨ ਨੂੰ ਸਿੱਧੇ ਰਾਹੇ ਪਾਓ। ਇਹ ਮਨ ਵਿੱਚ ਨਾਮ ਰੂਪੀ ਦੀਵਾ ਜਗਾਉਣਾ ਹੈ, ਹਰ ਰੋਜ਼ ਨਾਮ ਜਪਣਾ ਹੈ। ਜਦੋਂ ਆਪਾਂ ਨਾਮ ਜਪਣਾ ਸ਼ੁਰੂ ਕਰ ਦਿੱਤਾ ਤਾਂ ਸਾਡੇ ਮਨ ਨੇ ਆਪਣੇ ਆਪ ਸਿੱਧੇ ਰਾਹੇ ਪੈ ਜਾਣਾ ਹੈ। ਇਹਦੇ ਸਾਰੇ ਔਗਣ, ਇਹਦੀ ਸਾਰੀ ਮੈਲ ਦੂਰ ਹੋਣੀ ਸ਼ੁਰੂ ਹੋ ਜਾਣੀ ਆ। ਇਹ ਮਨ ਦੇ ਵਿੱਚ ਨਿਮਰਤਾ, ਸਹਿਣਸ਼ੀਲਤਾ ਰੂਪੀ ਦੀਵੇ ਜਗ ਜਾਣੇ ਆ ਤੇ ਸਾਡੇ ਮਨ ਦੀ ਨਿਮਰਤਾ ਅਤੇ ਸਹਿਣਸ਼ੀਲਤਾ ਉਹ ਗੁਣ ਆ ਜਿਹਦੇ ਨਾਲ ਪੂਰੀ ਦੁਨੀਆ ਜਿੱਤੀ ਜਾ ਸਕਦੀ ਆ। ਸੋ ਆਪਦੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜਨਾ ਹੈ ਤਾਂ ਇਹਦੇ ਲਈ 3 ਕੰਮ ਜ਼ਰੂਰ ਕਰਿਓ। ਇੱਕ ਤਾਂ ਕੋਸ਼ਿਸ਼ ਕਰੋ ਕਿ ਰਾਤ ਨੂੰ ਸੌਣ ਤੋਂ ਪਹਿਲਾਂ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਜ਼ਰੂਰ ਜਪੋ, ਕਿਉਂਕਿ ਰਾਤ ਨੂੰ ਸੌਣ ਤੋਂ ਪਹਿਲਾਂ ਨਾਮ ਜਪਣਾ ਇਸ ਕਰਕੇ ਜ਼ਰੂਰੀ ਆ ਕਿਉਂਕਿ ਵਿਗਿਆਨ ਵੀ ਇਸ ਗੱਲ ਨੂੰ ਮੰਨਦਾ ਹੈ ਕਿ ਜਿਹੜੀ ਚੀਜ਼ ਰਾਤ ਨੂੰ ਸੌਣ ਤੋਂ ਪਹਿਲਾਂ ਸਾਡੇ ਮਨ ਦੇ ਵਿੱਚ ਆ ਜਾਂਦੀ ਆ, ਉਹ ਗੱਲਬਾਤ, ਉਹ ਚੀਜ਼ ਸਾਰੀ ਰਾਤ ਸਾਡੇ ਮਨ ਅੰਦਰ ਚੱਲਦੀ ਰਹਿੰਦੀ ਆ। ਤਾਂ ਜੇਕਰ ਅਸੀਂ ਰੱਬ ਦਾ ਨਾਮ ਜਪਦੇ ਹੋਏ ਸੌਵਾਂਗੇ ਤਾਂ ਉਹ ਰੱਬ ਦਾ ਨਾਮ ਸਾਰੀ ਰਾਤ ਸਾਡੇ ਮਨ ਅੰਦਰ ਚੱਲੇਗਾ। ਅਸੀਂ ਸੁੱਤਿਆਂ ਹੋਇਆਂ ਵੀ ਭਗਤੀ ਕਰ ਰਹੇ ਹੋਵਾਂਗੇ। ਪਰ ਜੇਕਰ ਰਾਤ ਨੂੰ ਸੌਣ ਵੇਲੇ ਸਾਡੇ ਮਨ ਦੇ ਵਿੱਚ ਕਿਸੇ ਦੇ ਪ੍ਰਤੀ ਕੋਈ ਮਾੜਾ ਖਿਆਲ ਆ ਗਿਆ, ਮਾੜੀ ਗੱਲ ਅਸੀਂ ਚੇਤੇ ਕਰ ਲਈ, ਜੋ ਕਿ ਸਾਡਾ ਸੁਭਾਅ ਹੈ, ਅਸੀਂ ਦਿਨ ਭਰ ਦੇ ਵਿੱਚ ਜੋ ਵੀ ਕੁਝ ਮਾੜਾ ਹੋਇਆ, ਕੋਈ ਚਿੰਤਾ, ਕੋਈ ਬੋਝ ਵਾਲੀ ਗੱਲ, ਉਹਨੂੰ ਸੋਚਦਿਆਂ ਸੋਚਦਿਆਂ ਸੌਂ ਜਾਂਦੇ ਹਾਂ। ਇਸ ਕਰਕੇ ਸਾਡਾ ਮਨ ਦਿਨੋਂ ਦਿਨ ਕਮਜ਼ੋਰ ਹੁੰਦਾ ਜਾ ਰਿਹਾ ਹੈ। ਤਾਂ ਇਹ ਆਦਤ ਜ਼ਰੂਰ ਬਦਲੋ। ਰਾਤ ਨੂੰ ਸੌਣ ਤੋਂ ਪਹਿਲਾਂ ਪਰਮ ਪਿਤਾ ਪਰਮਾਤਮਾ ਦਾ ਨਾਮ ਜਪ ਕੇ ਜੋ ਵੀ ਮਨ ਦੇ ਬੋਝ, ਚਿੰਤਾਵਾਂ ਨੇ, ਉਹ ਗੁਰੂ ਸਾਹਿਬ ਜੀ ਦੇ ਨਾਲ ਸਾਂਝੇ ਕਰਕੇ ਸੌਵੋ। ਭਾਵੇਂ ਕਿ ਉਹ ਅੰਤਰਜਾਮੀ ਪਾਤਸ਼ਾਹ ਸਭ ਕੁਝ ਜਾਣਦੇ ਆ, ਪਰ ਫਿਰ ਵੀ ਸੰਗਤ ਜੀ, ਜਦੋਂ ਅਸੀਂ ਮੂੰਹੋਂ ਬੋਲ ਕੇ ਸਾਰੀਆਂ ਗੱਲਾਂ ਵਾਹਿਗੁਰੂ ਜੀ ਦੇ ਨਾਲ ਸਾਂਝੀਆਂ ਕਰਦੇ ਹਾਂ ਤਾਂ ਸਾਡੇ ਮਨ ਦਾ ਬੋਝ ਲਹਿ ਜਾਂਦਾ ਹੈ, ਮਨ ਸ਼ਾਂਤ ਹੋ ਜਾਂਦਾ ਹੈ। ਸੋ ਰਾਤ ਨੂੰ ਸੌਣ ਤੋਂ ਪਹਿਲਾਂ ਆਪਦੇ ਮਨ ਦੀਆਂ ਸਾਰੀਆਂ ਗੱਲਾਂ ਗੁਰੂ ਸਾਹਿਬ ਜੀ ਦੇ ਨਾਲ ਸਾਂਝੀਆਂ ਕਰੋ। ਦਿਨ ਭਰ ਦੇ ਵਿੱਚ ਜੋ ਵੀ ਮਾਲਕ ਨੇ ਦਾਤਾਂ ਦਿੱਤੀਆਂ ਉਹਦਾ ਸ਼ੁਕਰਾਨਾ ਕਰੋ। ਜੋ ਜਾਣੇ ਅਣਜਾਣੇ ਦੇ ਵਿੱਚ ਗਲਤੀਆਂ ਹੋਈਆਂ ਉਹਦੀ ਮਾਫੀ ਮੰਗੋ ਅਤੇ ਗੁਰੂ ਗੁਰੂ ਕਰਦਿਆਂ ਸੌਂ ਜਾਓ। ਤਾਂ ਇਹਦਾ ਫਾਇਦਾ ਇਹ ਹੋਵੇਗਾ ਕਿ ਰਾਤ ਨੂੰ ਸੁੱਤਿਆਂ ਪਿਆਂ ਵੀ ਭਗਤੀ ਕਰਨ ਦਾ ਫਲ ਮਿਲੇਗਾ। ਸਾਰੀ ਰਾਤ ਮਨ ਗੁਰੂ ਗੁਰੂ ਕਰਦਾ ਰਹੇਗਾ ਅਤੇ ਸਵੇਰੇ ਉੱਠਦਿਆਂ ਸਾਰ ਵੀ ਗੁਰੂ ਗੁਰੂ ਕਰਦਾ ਹੀ ਉੱਠੇਗਾ। ਜਿਹੜੇ ਭੈਣ ਭਰਾ ਕਹਿ ਦਿੰਦੇ ਨਾ ਸਾਨੂੰ ਸਵੇਰੇ ਜਲਦੀ ਜਾਗ ਨਹੀਂ ਆਉਂਦੀ, ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਨਾਮ ਜਪਣ ਦਾ ਨੇਮ ਬਣਾ ਲਓ। ਸਵੇਰੇ ਕੋਈ ਅਲਾਰਮ ਲਾਉਣ ਦੀ ਲੋੜ ਨਹੀਂ ਪੈਣੀ, ਵਾਹਿਗੁਰੂ ਜੀ ਨੇ ਆਪ ਆਵਾਜ਼ ਮਾਰ ਕੇ ਉਠਾ ਲੈਣਾ। ਤਾਂ ਇਹ 3 ਨਿਯਮ ਆਪਣੀ ਜ਼ਿੰਦਗੀ ਦੇ ਜ਼ਰੂਰ ਬਣਾਓ। ਇੱਕ, ਰਾਤ ਨੂੰ ਸੌਣ ਤੋਂ ਪਹਿਲਾਂ ਰੱਬ ਦਾ ਨਾਮ ਜਪਣਾ, ਦੂਸਰਾ ਅੰਮ੍ਰਿਤ ਵੇਲੇ ਉੱਠ ਕੇ ਜਪਣਾ। ਤੇ ਅੰਮ੍ਰਿਤ ਵੇਲੇ ਤਾਂ ਹੀ ਉੱਠ ਪਾਓਗੇ ਜੇ ਰਾਤ ਦਾ ਵੇਲਾ ਸੰਭਾਲੋਗੇ।
ਤੀਸਰਾ, ਭੈਣਾਂ ਬੀਬੀਆਂ ਦੇ ਲਈ, ਜਦੋਂ ਉਹ ਭੋਜਨ ਪ੍ਰਸ਼ਾਦਾ ਬਣਾਉਂਦੀਆਂ ਨੇ ਤਾਂ ਭੋਜਨ ਪ੍ਰਸ਼ਾਦਾ ਬਣਾਉਂਦਿਆਂ ਹੋਇਆਂ ਧਿਆਨ ਰੱਖੋ ਕਿ ਸਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜਿਆ ਹੋਵੇ। ਰੱਬ ਦਾ ਨਾਮ ਜਪਦਿਆਂ ਹੋਇਆਂ ਮੂਲ ਮੰਤਰ, ਗੁਰਮੰਤਰ, ਜਾਂ ਫਿਰ ਤੁਸੀਂ ਜਿਸ ਵੀ ਧਰਮ ਦੇ ਵਿੱਚ ਹੋ, ਜਿਸ ਵੀ ਨਾਮ ਦੇ ਨਾਲ ਪਰਮਪਿਤਾ ਪਰਮਾਤਮਾ ਜੀ ਨੂੰ ਯਾਦ ਕਰਦੇ ਹੋ, ਉਹ ਨਾਮ ਜਪਦਿਆਂ ਹੋਇਆਂ ਭੋਜਨ ਪ੍ਰਸ਼ਾਦਾ ਬਣਾਓ। ਕਿਉਂਕਿ ਸਿਆਣੇ ਕਹਿੰਦੇ, ਜਿਹਾ ਅੰਨ ਤੇਹਾ ਮਨ। ਜੋ ਭੋਜਨ ਪ੍ਰਸ਼ਾਦਾ ਅਸੀਂ ਨਾਮ ਜਪਦਿਆਂ ਹੋਇਆਂ ਬਣਾਉਂਦੇ ਆ, ਉਹ ਭੋਜਨ ਪ੍ਰਸ਼ਾਦਾ ਆਮ ਨਹੀਂ ਰਹਿੰਦਾ, ਅੰਮ੍ਰਿਤ ਰੂਪੀ ਬਣ ਜਾਂਦਾ ਏ। ਤੇ ਫਿਰ ਜੋ ਜੀਵ ਉਹ ਭੋਜਨ ਪ੍ਰਸ਼ਾਦੇ ਨੂੰ ਛਕਦਾ ਏ, ਉਹਦੇ ਤਨ ਮਨ ਦੇ ਕਈ ਦੁੱਖ ਰੋਗ ਦੂਰ ਹੋ ਜਾਂਦੇ ਆ। ਸੋ ਭੋਜਨ ਪ੍ਰਸ਼ਾਦਾ ਬਣਾਉਂਦਿਆਂ ਹੋਇਆਂ ਵੀ ਨਾਮ ਜਪੋ, ਭਾਵ ਆਪਣੀ ਰਸੋਈ ਦੇ ਵਿੱਚ ਗੁਰੂ ਗੁਰੂ ਕਰਦਿਆਂ ਭੋਜਨ ਪ੍ਰਸ਼ਾਦਾ ਬਣਾਓ। ਤੀਸਰਾ, ਜਦੋਂ ਵੀ ਤੁਸੀਂ ਭੋਜਨ ਪ੍ਰਸ਼ਾਦਾ ਛਕਦੇ ਹੋ ਤਾਂ ਪਰਮ ਪਿਤਾ ਪਰਮਾਤਮਾ ਜੀ ਦਾ ਸ਼ੁਕਰਾਨਾ ਕਰਕੇ ਛਕੋ ਕਿ ਮਹਾਰਾਜ ਸੱਚੇ ਪਾਤਸ਼ਾਹ, ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ। ਮਹਾਰਾਜ ਸੱਚੇ ਪਾਤਸ਼ਾਹ, ਤੇਰੀ ਕਿਰਪਾ ਦੇ ਨਾਲ ਹੀ ਰੋਟੀ ਕਮਾ ਰਹੇ ਆ, ਤੇਰੀ ਕਿਰਪਾ ਦੇ ਨਾਲ ਹੀ ਰੋਟੀ ਖਾ ਰਹੇ ਆ ਤੇ ਤੁਹਾਡੀ ਕਿਰਪਾ ਦੇ ਨਾਲ ਹੀ ਖਾਧੀ ਹੋਈ ਰੋਟੀ ਨੂੰ ਪਚਾ ਰਹੇ ਆ। ਮਾਲਕ ਦਾ ਸ਼ੁਕਰਾਨਾ ਕਰੋ। ਰੋਟੀ ਖਾਣ ਵੇਲੇ ਕੋਈ ਵੀ ਨਵੀਂ ਚੀਜ਼ ਘਰ ਵਿੱਚ ਆਉਂਦੀ ਆ ਤਾਂ ਵੀ ਮਾਲਕ ਦਾ ਸ਼ੁਕਰਾਨਾ ਕਰੋ। ਜਿਵੇਂ ਜਿਵੇਂ ਸ਼ੁਕਰਾਨਾ ਕਰਾਂਗੇ, ਉਵੇਂ ਉਵੇਂ ਹੀ ਵਾਹਿਗੁਰੂ ਜੀ ਦੀ ਕਿਰਪਾ ਵੱਧਦੀ ਜਾਣੀ ਆ। ਸੋ ਇਹ ਤਿੰਨੇ ਕੰਮ ਗੁਪਤ ਰੂਪ ਦੇ ਵਿੱਚ ਕਰਨੇ ਸ਼ੁਰੂ ਕਰ ਦਿਓ, ਇਹਦਾ ਰੌਲਾ ਪਾਉਣ ਦੀ ਲੋੜ ਨਹੀਂ ਆ। ਇਹ ਮਨ ਦੇ ਵਿੱਚ ਹੀ ਨਾਮ ਜਪਣਾ ਹੈ, ਮਨ ਵਿੱਚ ਹੀ ਸ਼ੁਕਰਾਨਾ ਕਰਨਾ ਹੈ। ਤੇ ਭੈਣਾਂ ਬੀਬੀਆਂ ਨੇ ਵੀ ਜਦੋਂ ਭੋਜਨ ਪ੍ਰਸ਼ਾਦਾ ਬਣਾਉਣਾ ਹੈ, ਮਨ ਦੇ ਵਿੱਚ ਹੀ ਨਾਮ ਜਪਣਾ ਹੈ। ਸਾਰੀ ਖੇਡ ਸਾਡੇ ਮਨ ਦੀ ਆ। ਜਿੱਦਣ ਇਹ ਮਨ ਗੁਰੂ ਚਰਨਾਂ ਨਾਲ ਜੁੜ ਗਿਆ, ਸਾਡੀ ਜ਼ਿੰਦਗੀ ਦੇ ਵਿੱਚ ਸਭ ਕੁਝ ਠੀਕ ਹੋ ਜਾਣਾ ਹੈ। ਸੋ ਆਓ ਇਸ ਦੀਵਾਲੀ ਤੇ ਇਹ ਨਵੀਂ ਸ਼ੁਰੂਆਤ ਕਰੀਏ, ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜਨ ਦਾ ਯਤਨ ਕਰੀਏ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ, ਇਹ ਜਾਣਕਾਰੀ ਆਪ ਜੀ ਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਦੀ ਜਾਣਕਾਰੀ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਿਓ ਜੀ।